ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ। ਸਹਿਜ ਦੇ ਪਾਪਾ ਰਾਤ ਘਰ ਆ ਗਏ ਸੀਗੇ ਤੇ ਸਵੇਰੇ ਸਵੇਰੇ ਹੁਣ ਹੋ ਗਿਆ ਸੀਗਾ, ਬੱਚੇ ਚਲੇ ਗਏ ਸੀਗੇ, ਇੱਥੇ ਹੋ ਗਿਆ ਸੀਗਾ 9 ਦਾ ਟਾਈਮ ਹੋ ਗਿਆ ਸੀਗਾ। ਤੇ ਅੱਜ ਮੈਂ ਕਿਹਾ ਚਲੋ ਮੈਂ ਵੀ ਨਾਲੇ ਖਾ ਲੈਂਦੀ ਹਾਂ, ਮਸਾਂ ਮੌਕਾ ਮਿਲਦਾ ਰੋਟੀ ਨਾਲ ਖਾਣ ਦਾ, ਹਨਾ, ਕਿਉਂਕਿ ਹੁਣ ਜਦੋਂ ਕੰਮ ਸੀਜ਼ਨ ਚੱਲ ਜਾਂਦਾ ਫਿਰ ਤਾਂ ਤੁਹਾਨੂੰ ਪਤਾ ਵੀ ਜਲਦੀ ਜਲਦੀ ਇਹਨਾਂ ਨੂੰ ਵੀ ਹੁੰਦਾ, ਫਿਰ ਬੱਚਿਆਂ ਦਾ ਵੀ ਹੁੰਦਾ ਵਿੱਚ। ਮੈਂ ਫਟਾਫਟ ਇਹਨਾਂ ਨੂੰ ਖਿਲਾ ਕੇ ਭੇਜ ਦਿੰਦੀ ਹਾਂ। ਤੇ ਇੱਥੇ ਅਸੀਂ ਰੋਟੀ ਖਾ ਰਹੇ ਸੀਗੇ ਤੇ ਸਹਿਜ ਦੇ ਪਾਪਾ ਤਾਂ ਬਹੁਤ ਸਪੀਡ ਨਾਲ ਰੋਟੀ ਖਾਂਦੇ ਨੇ, ਬਹੁਤ ਤੇਜ਼ ਰੋਟੀ ਖਾਂਦੇ ਨੇ ਤੇ ਮੇਰੇ ਤੋਂ ਨਹੀਂ ਇੰਨੀ ਤੇਜ਼ ਖਾਈ ਜਾਂਦੀ ਹੈਗੀ। ਤੇ ਦੇਖ ਲਓ, ਇਹਨਾਂ ਨੇ ਤਾਂ ਖਾ ਵੀ ਲਈ। ਵੈਸੇ ਇਹ ਦੋ ਫੁਲਕੇ ਖਾਂਦੇ ਨੇ ਸਵੇਰੇ, ਇਹਨਾਂ ਨੇ ਜ਼ਿਆਦਾ ਨਹੀਂ ਖਾਣੇ ਹੁੰਦੇ। ਅੱਜ ਤਾਂ ਪਤਾ ਨਹੀਂ ਤਿੰਨ ਖਾ ਗਏ ਸੀਗੇ, ਕਿਉਂਕਿ ਹੁਣ ਕਿੰਨੇ ਦਿਨਾਂ ਬਾਅਦ ਅੱਜ ਬੈਠ ਕੇ ਇਕੱਠਿਆਂ ਨਾਲ ਰੋਟੀ ਖਾਧੀ ਆ। ਤੇ ਇਸ ਤੋਂ ਬਾਅਦ ਜੀ ਰੋਟੀ ਖਾ ਕੇ ਫਿਰ ਚਲੇ ਗਏ ਆਪਣੇ ਕੰਮ 'ਤੇ। ਮਤਲਬ ਕਿ ਮੈਂ ਆਪਣੀ ਰੋਟੀ ਹਲੇ ਛੱਡ ਕੇ ਆ ਗਈ ਸੀਗੀ ਵਿੱਚ, ਮੈਂ ਹਜੇ ਖਾ ਰਹੀ ਸੀਗੀ। ਮੈਂ ਕਿਹਾ ਚਲੋ ਪਹਿਲਾਂ ਮੈਂ ਗੇਟ ਖੋਲ੍ਹ ਦੇਵਾਂ ਤੇ ਸਹਿਜ ਦੇ ਪਾਪਾ ਨੇ ਜਾਣਾ, ਫਿਰ ਉਸ ਤੋਂ ਬਾਅਦ ਗੇਟ ਲਗਾ ਕੇ ਆ ਜੂੰਗੀ। ਤੇ ਕਿਉਂਕਿ ਇਹਨਾਂ ਨੇ ਅੱਜ ਕਟਿੰਗ ਵਗੈਰਾ ਕਰਾਉਣੀ ਸੀਗੀ, ਕਈ ਕੰਮ ਸੀਗੇ ਇਹਨਾਂ ਨੂੰ, ਉਹ ਕਰਨੇ ਸੀਗੇ। ਫਿਰ ਤੁਹਾਨੂੰ ਪਤਾ ਇਕੱਲੇ ਜਾਣੇ ਹੁਣ ਤਾਂ ਸਾਰੇ ਹੈ ਨਾ ਕੰਮ ਆਪਣੇ, ਕਿਹੜਾ ਕੋਈ ਇਹ ਹੁੰਦਾ ਵੀ ਹਾਂ ਕਿਸੇ ਹੋਰ ਨੇ ਕਰ ਦੇਣੇ ਆ। ਬਸ ਜੀ ਇੱਥੇ ਹੁਣ ਚਲੇ ਗਏ ਸੀਗੇ ਆਪਣੇ।
ਹਾਂਜੀ, ਸਹਿਜ ਦੇ ਪਾਪਾ ਚਲੇ ਗਏ ਜੀ। 1 ਮਿੰਟ 'ਚ ਰੋਟੀ ਖਾ ਕੇ 1 ਮਿੰਟ 'ਚ ਫਟਾਫਟ ਭੱਜ ਗਏ। ਮੇਰੇ ਤੋਂ ਨਹੀਂ ਇੰਨੀ ਛੇਤੀ ਖਾ ਹੁੰਦੀ ਹੈਗੀ ਤੇ ਮੈਂ ਤਾਂ ਆਪਣਾ ਹੌਲੀ ਹੌਲੀ ਖਾਂਦੀ ਹੁੰਦੀ ਹਾਂ। ਤੇ ਉਹ ਤਾਂ ਬਹੁਤ ਛੇਤੀ ਰੋਟੀ ਖਾਂਦੇ ਨੇ, ਬਹੁਤ ਤੇਜ਼ ਰੋਟੀ ਖਾਂਦੇ ਨੇ। ਉਹ ਆਪਣਾ ਜਲਦੀ ਜਲਦੀ ਖਾ ਕੇ ਚਲੇ ਗਏ ਤੇ ਮੇਰੇ ਹਜੇ ਕੰਮ ਕਾਰ ਸਾਰੇ ਪਏ ਨੇ ਕਰਨ ਤੋਂ। ਰਾਤ ਆ ਗਏ ਸੀਗੇ ਤੇ ਹੁਣ ਮੈਂ ਰੋਟੀ ਖਾ ਲਵਾਂ ਜੀ। ਰੋਟੀ ਖਾ ਕੇ ਫਿਰ ਤੁਹਾਨੂੰ ਬਾਅਦ ਚ ਕੰਮ ਕਰਦੇ ਹੋਏ ਮਿਲਦੇ ਆ। ਪਹਿਲਾਂ ਹੁਣ ਮੈਂ ਰੋਟੀ ਦਾ ਕਰ ਲਵਾਂ ਜੀ, ਫਿਰ ਮੈਨੂੰ ਆਇਆ ਰੋਟੀ ਖਾ ਕੇ ਫਿਰ ਮੈਂ ਆਪਣਾ ਬਾਅਦ ਚ ਕੰਮ ਕਰਨ ਲੱਗ ਜੂੰਗੀ। ਤੇ ਮਿਲਦੇ ਜੀ ਤੁਹਾਨੂੰ ਫਿਰ। ਹਾਂਜੀ, ਆਪਾਂ ਰੋਟੀ ਖਾ ਲਈ ਜੀ। ਹੁਣ ਆਪਾਂ ਰੱਖਣ ਚੱਲੇ ਆ ਆਪਣੇ ਬਰਤਨ ਵਾਸ਼ ਕਰਨ ਦੇ ਲਈ। ਮੈਂ ਕਿਹਾ ਚਲੋ ਕੰਮ ਕਰ ਲਈਏ, ਪਰ ਮੇਰੇ ਸਰਦਾਰ ਜੀ ਅੱਜ ਘਰੇ ਭੁੱਲ ਗਏ ਆਪਣਾ ਪਰਸ। ਉਹਨਾਂ ਦੀ ਆਈ ਆ ਕਾਲ, ਕਹਿੰਦੇ ਮੈਂ ਆਪਣਾ ਪਰਸ ਭੁੱਲ ਗਿਆ ਘਰ। ਮੈਂ ਕਿਹਾ ਚਲੋ ਜੇ ਆ ਕੇ ਲੈ ਕੇ ਜਾਣਾ ਤਾਂ ਲੈ ਜਾਓ, ਕਹਿੰਦੇ ਕਈ ਕੰਮ ਕਰਨੇ ਨੇ, ਮੈਂ ਜ਼ਰੂਰੀ ਵੀ ਨਹੀਂ ਤਾਂ ਚਲ ਘਰੇ ਪਿਆ ਰਹਿੰਦਾ, ਫਿਰ ਤਾਂ ਆ ਕੇ ਉਹਨਾਂ ਨੇ ਸ਼ਾਮ ਨੂੰ ਲੈ ਲੈਣਾ ਸੀ। ਬਾਕੀ ਕੋਈ ਕੰਮ ਦਾ ਨਹੀਂ ਪਤਾ ਹੁੰਦਾ, ਉਹਨਾਂ ਦਾ ਕੰਮ ਇਹੋ ਜਿਹਾ ਹੁਣ ਕਦੇ ਵੀ ਆ ਸਕਦਾ ਹਨਾ। ਤੇ ਮੇਰੇ ਵੀ ਮੈਨੂੰ ਇਹ ਸੀਗਾ, ਮੈਂ ਕਿਹਾ ਚੱਕ ਲਿਆ ਹੋਊਗਾ ਵੀ ਭੁੱਲ ਕੇ ਨਹੀਂ ਗਏ ਹੋਣੇ। ਉਹ ਤਾਂ ਜਦੋਂ ਉੱਥੇ ਜਾ ਕੇ ਹੁਣ ਉਹਨਾਂ ਨੇ ਦੇਖਿਆ ਖੰਨੇ, ਖੰਨੇ ਪਹੁੰਚ ਕੇ ਕਹਿੰਦੇ, ਖੰਨੇ ਵੀ ਨਹੀਂ ਪਹੁੰਚੇ ਹਜੇ।
ਅੱਛਾ, ਸਵੇਰੇ ਬੱਚਿਆਂ ਨੂੰ ਉਹਨਾਂ ਦੀ ਪਾਕਟ ਮਨੀ ਦਿੱਤੀ ਸੀਗੀ, ਭੁੱਲ ਗਏ ਵਿਚਾਰੇ। ਚਲੋ ਮੈਂ ਰੱਖ ਦਿੰਦੀ ਹਾਂ, ਜਦੋਂ ਆਉਣਗੇ, ਜੇ ਆਏ ਤਾਂ ਲੈ ਜਾਣਗੇ, ਨਹੀਂ ਤਾਂ ਸ਼ਾਇਦ ਮੈਨੂੰ ਲੱਗਦਾ ਨਹੀਂ ਹੈਗਾ। ਪਰ ਕਹਿੰਦੇ ਕੰਮ ਕਾਫੀ ਕਰਨੇ ਨੇ ਮੈਂ, ਤੇ ਹੁਣ ਬਹੁਤ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਹਨਾ। ਤੇ ਬੱਚਿਆਂ ਦੇ ਚੱਲ ਰਹੇ ਨੇ ਐਗਜ਼ਾਮ, ਦੇਖੋ ਕੀ ਲੱਲਰ ਲਾ ਕੇ ਆਉਣਗੇ, ਕੀ ਲੱਲਰ ਲਾ ਕੇ ਆਉਣਗੇ। ਕਹਿੰਦੇ ਅਸੀਂ ਨਹੀਂ ਦੱਸਣਾ ਮੰਮਾ, ਫਿਰ ਸਾਨੂੰ ਤੁਸੀਂ ਪੁੱਛਿਆ ਨਾ ਕਰੋ, ਤੁਸੀਂ ਫਿਰ ਕਹਿ ਦਿੰਦੇ ਆ ਨਹੀਂ ਲੱਲਰ ਲਾਏ ਹੋਣਗੇ, ਕਿਉਂਕਿ ਹੁਣ ਵਿੱਚ ਨੂੰ ਲੱਲਰ ਲਾਉਣ ਲੱਗ ਗਏ ਸੀਗੇ। ਬਾਕੀ ਦੇਖੋ ਜੀ ਹੁਣ ਕੀ ਪਤਾ ਵਧੀਆ ਕਰੀ ਆਉਣ, ਕਿਉਂਕਿ ਟਿਊਸ਼ਨ ਵੀ ਨਹੀਂ ਲੱਗੇ ਹੋਏ ਹੈਗੇ ਹੁਣ ਤਾਂ ਬਿਲਕੁਲ ਵੀ। ਚਲੋ ਜੀ, ਹੁਣ ਮੈਂ ਪਹਿਲਾਂ ਕੰਮ ਮੇਰੇ ਬਹੁਤ ਪਏ ਨੇ ਅੱਜ, ਇੱਧਰ ਆਪਣੇ ਕੱਪੜੇ ਪਏ ਨੇ। ਕੱਲ੍ਹ ਨਾ ਮੇਰਾ ਵਲੌਗ ਡਿਲੀਟ ਹੋ ਗਿਆ ਮੇਰੇ ਤੋਂ ਗਲਤੀ ਨਾਲ, ਮੈਂ ਤੁਹਾਨੂੰ ਦੱਸਿਆ ਸੀ ਕਿ ਦੱਸੂਗੀ ਸਾਰਾ ਕੁਛ। ਆਹ ਦੇਖੋ, ਕੱਲ੍ਹ ਮੈਂ ਕੰਬਲ, ਇੱਕ ਇਹ ਕੰਬਲ, ਇੱਕ ਇਹ ਕੰਬਲ, ਇੱਕ ਇਹ ਵਾਲੀ ਬੈੱਡ ਸ਼ੀਟ ਤੇ ਕੱਪੜੇ ਵਾਸ਼ ਕੀਤੇ ਸੀਗੇ ਅੱਧੇ, ਉਹਦੇ ਚੋਂ ਭੇਜਤੇ ਪ੍ਰੈਸ ਦੇ ਲਈ। ਤੇ ਬਸ ਮੇਰੇ ਤੋਂ ਕੱਲ੍ਹ ਇੰਨਾ ਵਧੀਆ ਐਡਿਟ ਹੋ ਗਿਆ ਸੀਗਾ। ਅੰਦਰ ਅਮਰੂਦ ਦੇ ਪੱਤੇ ਕਿਵੇਂ ਆ ਗਏ, ਕੱਪੜਿਆਂ 'ਚ ਲੱਗ ਕੇ ਆਏ ਹੋਣੇ ਆ। ਤੇ ਇੰਨਾ ਵਧੀਆ ਐਡਿਟ ਕੀਤਾ ਸੀਗਾ, ਬਹੁਤ ਸੋਹਣਾ ਬਣ ਗਿਆ ਸੀਗਾ, ਬਸ ਮੇਰੇ ਤੋਂ ਇੱਕ ਗਲਤੀ ਹੋ ਗਈ।
ਹਾਂਜੀ, ਇੱਥੇ ਜਿਹੜੇ ਮੈਂ ਆਪਣੇ ਕੰਬਲ ਵਗੈਰਾ ਵਾਸ਼ ਕੀਤੇ ਸੀਗੇ ਹੈ ਨਾ, ਵੈਸੇ ਤਾਂ ਸੁੱਕ ਗਏ ਸੀਗੇ। ਚਲੋ ਫਿਰ ਮੈਂ ਕਿਹਾ ਅੱਜ ਦੀ ਧੁੱਪ ਵੀ ਲਵਾ ਦਿੰਦੀ ਹਾਂ ਇਹਨਾਂ ਨੂੰ, ਕਿਉਂਕਿ ਵਧੀਆ ਹੁੰਦੀ ਹੈ ਧੁੱਪ ਲੱਗਿਆ ਕੱਪੜੇ 'ਚ ਵੀ ਹੈ ਨਾ, ਖੁਸ਼ਬੂ ਵੀ ਵਧੀਆ ਆਉਣ ਲੱਗ ਜਾਂਦੀ ਹੈ ਅਤੇ ਸੁੱਕ ਵੀ ਵਧੀਆ ਜਾਂਦੇ ਨੇ, ਸਮੈਲ ਵਗੈਰਾ ਵੀ ਨਹੀਂ ਬਣਦੀ ਹੈਗੀ। ਅਤੇ ਇੱਥੇ ਜੀ ਇਹਨਾਂ ਨੂੰ ਮੈਂ ਧੁੱਪ ਦੇ ਵਿੱਚ ਸੁੱਕਣੇ ਪਾਉਣ ਲੱਗ ਗਈ ਸੀਗੀ। ਹਾਂਜੀ, ਮੇਰੇ ਭੈਣਾਂ ਦੇ ਵੀਰਾਂ ਦੇ ਕਾਫੀ ਕਮੈਂਟ ਆਏ ਸੀਗੇ ਵੀ ਸਹਿਜ ਉਹਨਾਂ ਨੂੰ ਫੋਨ ਲੱਭ ਗਿਆ ਸੀਗਾ। ਹਾਂਜੀ, ਇਹਨਾਂ ਨੇ ਫੋਨ ਲੱਭ ਲਿਆ ਸੀਗਾ, ਬਟ ਫਿਰ ਉਸ ਤੋਂ ਬਾਅਦ ਰਾਤ ਨੂੰ ਸਹਿਜ ਸੋ ਗਈ ਸੀਗੀ ਦੇਖਦੀ ਦੇਖਦੀ। ਉਸ ਤੋਂ ਬਾਅਦ ਮੈਂ ਫੇਰ ਚੱਕ ਲਿਆ ਸੀਗਾ, ਫਿਰ ਇਹਦੇ ਪਾਪਾ ਨੇ ਹੁਣ ਲੁਕੋਤਾ ਹੈ ਨਾ, ਅਤੇ ਇਹਨਾਂ ਨੇ ਲੱਭ ਲਿਆ ਸੀਗਾ ਜੀ ਫੋਨ ਤਾਂ। ਅਤੇ ਬਾਕੀ ਜੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਇੱਥੇ ਜੀ ਬਸ ਹੁਣ ਮੈਂ ਇਹਨਾਂ ਨੂੰ ਅਤੇ ਆਪਣਾ ਸੁੱਕਣੇ ਪਾ ਦੂੰਗੀ, ਕਿਉਂਕਿ ਫਿਰ ਕੱਲ੍ਹ ਵਾਸ਼ ਕੀਤੇ ਸੀਗੇ, ਪਰ ਮੇਰਾ ਨਾ ਮੇਰੇ ਤੋਂ ਗਲਤੀ ਦੇ ਨਾਲ ਮੈਂ ਵਲੋਗ ਬਣਾਇਆ ਸੀਗਾ। ਵਲੋਗ ਬਹੁਤ ਵਧੀਆ ਬਣਿਆ ਸੀਗਾ, ਹੈ ਵੀ ਇੰਨਾ ਵਧੀਆ ਸੀਗਾ, ਬਹੁਤ ਇੰਟਰਸਟਿੰਗ ਜਿਹਾ ਵਲੋਗ ਸੀਗਾ, ਤੁਸੀਂ ਬਹੁਤ ਖੁਸ਼ ਹੋ ਕੇ ਦੇਖਣਾ ਸੀਗਾ। ਅਤੇ ਪਰ ਮੇਰੇ ਨਾਲ ਗਲਤੀ ਹੋ ਗਈ ਮੇਰੇ ਤੋਂ ਇੱਕ ਮੈਂ VN app 'ਚ ਹੈ ਨਾ ਮਤਲਬ ਕਿ ਉਹ ਕਰ ਲਿਆ ਸੀਗਾ ਡਾਊਨਲੋਡ, ਨਾ ਡਾਊਨਲੋਡ ਨਹੀਂ ਸੀ ਕੀਤਾ, ਸਾਰਾ ਐਡੀਟਿੰਗ ਵਗੈਰਾ ਕਰ ਲਈ ਸੀ, ਡਾਊਨਲੋਡ ਕਰਨਾ ਸੀਗਾ। ਮੈਂ ਕਿਹਾ ਚਲੋ ਪਹਿਲਾਂ ਮੈਂ ਗੈਲਰੀ ਹੈ ਨਾ ਆਪਣੀ ਗੈਲਰੀ 'ਚੋਂ ਡਿਲੀਟ ਕਰ ਦੇਵਾਂ ਵੀਡੀਓਜ਼ ਵਗੈਰਾ ਵੀ, ਮੈਂ ਫਿਰ ਉਸ ਤੋਂ ਬਾਅਦ ਉਹ ਕਰ ਦਿੰਦੀ ਹਾਂ। ਪਰ ਮੈਨੂੰ ਨਹੀਂ ਸੀ ਪਤਾ ਵੀ ਉਹ ਮੇਰੇ ਨਾਲ ਇੱਦਾਂ ਹੋ ਜਾਊਗਾ, ਕਿਉਂਕਿ ਫਿਰ ਇੱਧਰੋਂ ਵੀ ਸਾਰੀ ਵੀਡੀਓਜ਼ ਚਲੇ ਗਈ ਸੀਗੀ, ਤਾਂ ਕਰਕੇ ਮਤਲਬ ਕਿ ਕੱਲ੍ਹ ਵਲੋਗ ਨਹੀਂ ਆਇਆ ਜੀ, ਉਹਦੇ ਲਈ ਸੋਰੀ। ਪਰ ਆਪਾਂ ਲਾਈਵ ਕੀਤਾ ਸੀਗਾ, ਤੁਸੀਂ ਜਾ ਕੇ ਜ਼ਰੂਰ ਦੇਖਿਓ। ਅਤੇ ਮੈਂ ਫਸਟ ਟਾਈਮ ਲਾਈਵ ਕੀਤਾ ਸੀਗਾ, ਜ਼ਰੂਰ ਦੱਸਿਓ ਵੀ ਮੈਂ ਫਿਰ ਲਾਈਵ ਆਇਆ ਕਰੂੰਗੀ, ਹੈ ਨਾ ਜੀ। ਅਤੇ ਇੱਥੇ ਜੀ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ, ਜਿਹੜੇ ਆਪਣੇ ਕੱਪੜੇ ਬਾਕੀ ਸਾਰੇ ਮੈਂ ਪ੍ਰੈਸ ਦੇ ਲਈ ਭੇਜਤੇ ਸੀਗੇ। ਅਤੇ ਇੱਥੇ ਜਿਹੜੇ ਸੀਗੇ ਘਰ ਜਿਹੜੇ ਥੋੜ੍ਹੇ ਬਹੁਤੇ ਰਹਿੰਦੇ ਸੀਗੇ, ਉਹਨਾਂ ਨੂੰ ਮੈਂ ਕਿਹਾ ਚਲੋ ਮੈਂ ਤੈਅ ਲਗਾ ਕੇ ਨਾਲ ਦੀ ਨਾਲ ਰੱਖ ਦਿੰਦੀ ਹਾਂ, ਕਿਉਂਕਿ ਸਹਿਜ ਦੇ ਪਾਪਾ ਤੋਂ ਜਾਣ ਤੋਂ ਬਾਅਦ ਫਿਰ ਮੇਰੇ ਸਾਰੇ ਕੰਮ ਮਤਲਬ ਕਿ ਹੋ ਹੀ ਗਏ ਸੀਗੇ, ਬਸ ਝਾੜੂ ਪੋਚਾ ਰਹਿ ਗਿਆ ਸੀਗਾ ਅਤੇ ਬਾਕੀ ਕੰਮ ਹੁਣ ਆਪਾਂ ਕਰ ਲਏ ਸੀ। ਕਿਚਨ ਵਗੈਰਾ ਵੀ ਕਲੀਨ ਕਰਤੀ ਸੀਗੀ ਅਤੇ ਮੈਂ ਕਿਹਾ ਵੀ ਕੱਪੜੇ ਵੀ ਚਲੋ ਧੁੱਪ ਨਿਕਲ ਗਈ ਸੀਗੀ ਵਧੀਆ, ਮੈਂ ਕਿਹਾ ਚਲੋ ਇਹਨਾਂ ਨੂੰ ਵੀ ਤੈਅ ਕਰਕੇ ਰੱਖ ਦਿੰਦੇ ਹਾਂ। ਅਤੇ ਇੱਥੇ ਆਪਾਂ ਕੱਪੜੇ ਵੀ ਲੱਗ ਗਏ ਸੀਗੇ ਤੈਅ ਕਰਨ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਠੰਡ ਤੋਂ ਬਚੇ ਹੋਏ ਹੋ? ਬਚ ਕੇ ਰਹੋ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ। ਆਪ ਵੀ ਆਪਣਾ ਧਿਆਨ ਰੱਖਿਓ ਅਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਿਓ ਅਤੇ ਆਪਣੇ ਬਜ਼ੁਰਗਾਂ ਦਾ ਵੀ ਧਿਆਨ ਰੱਖਿਓ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਚੁੱਕੀ ਆ ਅਤੇ ਅੱਗੇ ਅੱਗੇ ਤਾਂ ਹੁਣ ਹੋਰ ਵੀ ਜ਼ਿਆਦਾ ਹੋਣੀ ਆ। ਅਤੇ ਬਸ ਜੀ ਇੱਥੇ ਹੁਣ ਸਹਿਜ ਦਾ, ਹਾਂਜੀ, ਉਹਨਾਂ ਨੇ ਬਹੁਤ ਨੱਚੇ ਟੱਪੇ, ਬੜੇ ਭੰਗੜੇ ਪਾਏ ਸੀਗੇ ਜਦੋਂ ਉਹਨਾਂ ਨੂੰ ਫੋਨ ਲੱਭਿਆ। ਕਹਿੰਦੇ ਮੰਮਾ ਹੁਣ ਸ਼ੂਟ ਕਰੋ ਸਾਡਾ ਵਲੋਗ। ਪਰ ਉਦੋਂ ਵਲੋਗ ਮੇਰਾ ਪਰਸੋਂ ਵਾਲਾ ਹੋ ਗਿਆ ਸੀਗਾ ਕੰਪਲੀਟ। ਮੈਂ ਕਿਹਾ ਵੀ ਹੁਣ ਨਹੀਂ ਹੋਣਾ ਹੈਗਾ। ਅਤੇ ਕੱਲ੍ਹ ਵਲੋਗ ਬਣਾਇਆ ਸੀਗਾ ਬਹੁਤ ਜ਼ਿਆਦਾ, ਤੁਹਾਨੂੰ ਦੱਸਿਆ ਸੀਗਾ ਵੀ ਕਿਵੇਂ ਕੀ ਕੀ ਹੋਇਆ ਸੀਗਾ, ਹੈ ਨਾ। ਪਰ ਮੇਰੇ ਤੋਂ ਗਲਤੀ ਕਰਕੇ, ਚਲੋ ਕੋਈ ਗੱਲ ਨਹੀਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀਗੀ ਅਤੇ ਉਹ ਗਲਤੀ ਦਾ ਭੁਗਤਾਨ ਆਪਾਂ ਕਰ ਦੇਣਾ, ਕੋਈ ਗੱਲ ਨਹੀਂ, ਆਹ ਵਲੋਗ ਬਣਾ ਦੇਣਾ ਹੁਣ। ਅਤੇ ਸਹਿਜ ਨੇ ਫੋਨ ਲੱਭ ਲਿਆ ਸੀਗਾ ਜੀ, ਮੈਂ ਫੇਰ ਦੱਸ ਰਹੀ ਹਾਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ, ਸਹਿਜ ਨੇ ਨਹੀਂ ਸੀ ਲੱਭਿਆ, ਸੋਰੀ, ਅਵੀ ਨੇ ਲੱਭਿਆ ਸੀਗਾ। ਅਤੇ ਪਰ ਫਿਰ ਮੈਂ ਰਾਤ ਨੂੰ ਫੜਿਆ ਸਹਿਜ ਦੇ ਕੋਲੋਂ, ਕਿਉਂਕਿ ਉਹ ਸੌ ਗਈ ਸੀਗੀ, ਸੁੱਤੀ ਪਈ ਕੋਲੋਂ ਫਿਰ ਮੈਂ ਫੋਨ ਚੱਕ ਲਿਆ ਸੀਗਾ ਅਤੇ ਚੱਕ ਕੇ ਆਪਣਾ ਫੋਨ ਲੁਕੋਤਾ ਸੀਗਾ। ਹੁਣ ਉਹਨਾਂ ਕੋਲ ਫੋਨ ਹੈ ਨਹੀਂ ਗਾ। ਇੱਥੇ ਜੀ ਮੈਂ ਆ ਗਈ ਸੀਗੀ ਰੂਮ ਦੇ ਵਿੱਚ, ਮੈਂ ਸਾਰੀ ਸੈਟਿੰਗ ਕਰਤੀ ਸੀਗੀ, ਰੂਮ ਦੀ ਸੈਟਿੰਗ ਥੋੜ੍ਹੀ ਬਹੁਤੀ ਰਹਿੰਦੀ ਸੀਗੀ। ਮੈਂ ਕਿਹਾ ਚਲੋ ਵੀ ਬੈੱਡ ਸ਼ੀਟ ਵਗੈਰਾ ਹੈ ਨਾ, ਇਹਨਾਂ ਨੂੰ ਵੀ ਆਪਾਂ ਝਾੜ ਕੇ ਦੁਬਾਰੇ ਵਿਛਾ ਦਿੰਦੇ ਹਾਂ, ਕਿਉਂਕਿ ਇਹਨੂੰ ਹਜੇ 3 ਕੁ ਦਿਨ ਹੋਏ ਨੇ ਵਿਛਾਈ ਨੂੰ। ਹਾਂਜੀ, 3 ਕੁ ਦਿਨ ਹੋਏ ਨੇ, ਹਫ਼ਤਾ 3 ਦਿਨ ਹੋਏ ਨੇ, ਹਜੇ 4-5 ਦਿਨ ਤਾਂ ਹੋਰ ਰੱਖੂੰਗੀ। ਬਾਕੀ ਜਿੱਦਣ ਲੱਗਿਆ ਵੀ ਗੰਦੀ ਜਿਹੀ ਹੋ ਗਈ ਹੈ ਨਾ, ਵੈਸੇ ਹਫ਼ਤਾ ਤਾਂ ਮੈਂ ਹੁਣ ਕੱਢਿਆ ਕਰੂੰਗੀ, ਜੇ ਲੱਗਿਆ ਵੀ ਹਾਂ ਹੋ ਗਈ ਗੰਦੀ ਤਾਂ ਆਪਾਂ ਪਹਿਲਾਂ ਵੀ ਚੱਕ ਦਾਂਗੇ, ਕੋਈ ਉਹ ਚੱਕਰ ਨਹੀਂ ਹੈਗਾ। ਵੈਸੇ ਇਹ ਡਾਰਕ ਕਲਰ 'ਚ ਤਾਂ ਤੁਹਾਨੂੰ ਪਤਾ ਇੰਨਾ ਉਹ ਵੀ ਨਹੀਂ ਹੁੰਦਾ ਹੈਗਾ, ਲਾਈਟ ਕਲਰ ਜ਼ਿਆਦਾ ਗੰਦੇ ਲੱਗਣ ਲੱਗ ਜਾਂਦੇ ਨੇ। ਅਤੇ ਬਾਕੀ ਜੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੁਸੀਂ ਫੁੱਲ ਵਾਚ ਨਹੀਂ ਕਰਦੇ ਹੈਗੇ। Please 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 full watch video ਨੂੰ ਜ਼ਰੂਰ ਦੇਖਿਆ ਕਰੋ, ਨਾਲੇ ਆਪਣੇ ਭੈਣ ਭਾਈਆਂ ਨੂੰ ਸਾਰਿਆਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੇ ਫਰੈਂਡਸ ਨੂੰ ਕਰ ਦਿਆ ਕਰੋ ਸ਼ੇਅਰ, ਹੈ ਨਾ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਜ਼ਿਆਦਾ ਛੇਤੀ ਤੋਂ ਛੇਤੀ ਫਿਰ ਮੇਰਾ ਚੈਨਲ ਮੋਨੋ ਹੋਊਗਾ। ਬਾਕੀ ਤੁਹਾਡੇ ਹੱਥ 'ਚ ਆ ਕਰਵਾਉਣਾ ਨਹੀਂ ਕਰਵਾਉਣਾ। ਅਤੇ ਮੈਨੂੰ ਤਾਂ ਹਜੇ ਪਤਾ ਵੀ ਨਹੀਂ, ਮੈਨੂੰ ਤਾਂ ਇੰਨਾ ਡਰ ਬਣਿਆ ਹੋਇਆ, ਕਿਉਂਕਿ ਮੈਂ YouTube ਬਾਰੇ ਮੈਨੂੰ ਬਿਲਕੁਲ ਵੀ ਨੌਲੇਜ ਨਹੀਂ ਹੈਗੀ। ਮੈਂ ਇੱਕ ਸਿਰਫ ਚਲਾ ਰਹੀ ਹਾਂ, ਚੈਨਲ ਬਣਾ ਲਿਆ, ਚਲੋ ਮੈਨੂੰ ਇੰਨਾ ਵੀ ਨਹੀਂ ਸੀ, ਮੈਨੂੰ ਫਿਰ ਵੀ ਬਹੁਤ ਕੁਛ ਆਉਣ ਲੱਗ ਗਿਆ। ਮੈਨੂੰ ਐਡੀਟਿੰਗ ਵਗੈਰਾ ਨਹੀਂ ਕਰਨੀ ਆਉਂਦੀ ਸੀਗੀ, ਇਹ ਵੀ ਕਰਨੀ ਆ ਗਈ, ਹੈ ਨਾ। ਅਤੇ ਬਾਕੀ ਹਜੇ ਮੈਨੂੰ ਬਸ ਇਹੀ ਹੁਣ ਟੈਨਸ਼ਨ ਆ ਵੀ ਹੈ ਨਾ, ਜਦੋਂ ਚੈਨਲ ਮੇਰਾ ਪੂਰਾ ਹੋ ਜਾਣਾ ਸਾਰਾ ਕੁਛ, ਮੈਂ ਕਿਵੇਂ ਮੋਨੋ ਕਰੂੰਗੀ, ਪਰ ਮੈਨੂੰ ਨਹੀਂ ਪਤਾ ਹੈਗਾ। ਚਲੋ ਕੋਈ ਗੱਲ ਨਹੀਂ, ਦੇਖਾਂਗੇ, ਕਰਾਂਗੇ ਕੁਛ ਨਾ ਕੁਛ ਤਾਂ, ਅਤੇ ਆਪਾਂ ਚੱਕਾਂਗੇ ਫੱਟੇ, ਦੇਖ ਲਾਂਗੇ, ਜਾਂ ਪਾਣੀ ਜਾਂ ਤਾਂ ਮਿਹਨਤ 'ਤੇ ਪਾਣੀ ਪੈ ਜਾਊਗਾ ਜਾਂ ਪਰਮਾਤਮਾ ਫਲ ਦੇ ਦੂਗਾ। ਦੋਨਾਂ 'ਚੋਂ ਤਾਂ ਇੱਕ ਕੰਮ ਤਾਂ ਹੋ ਹੀ ਜਾਊਗਾ, ਹੈ ਨਾ। ਜਾਂ ਆਪਣੀ ਮਿਹਨਤ 'ਤੇ ਪਾਣੀ ਪਾ ਲਾਂਗੇ ਜਾਂ ਪਰਮਾਤਮਾ ਨੇ ਜੇ ਫਲ ਦੇਣਾ ਹੋਇਆ ਤਾਂ ਆਪਾਂ ਫਿਰ ਫਲ ਲੈ ਲਾਂਗੇ, ਹੈ ਨਾ। ਦੇਖੋ ਜੀ ਹੁਣ ਕੀ ਹੁੰਦਾ।
ਤੇ ਇੱਥੇ ਨਾ ਇਹ ਨਾ ਮੈਂ ਛਾੜ ਚੜਾਇਆ ਸੀਗਾ, ਛਾੜ ਨਾ ਬੜਾ ਤੰਗ ਕਰਦਾ, ਫਿਰ ਜਦੋਂ ਸੈੱਟ ਕਰਨਾ ਪੈਂਦਾ ਨਾ ਫਿਰ ਬਹੁਤ ਔਖਾ ਹੋ ਜਾਂਦਾ ਏ। ਪਰ ਮੈਂ ਸੈੱਟ ਕਰ ਲੈਂਦੀ ਹੁੰਦੀ ਹਾਂ ਫਿਰ, ਨਹੀਂ ਰਜਾਈ ਥੋੜ੍ਹੀ ਬਹੁਤੀ ਇੱਧਰ ਉੱਧਰ ਨੂੰ ਹੋ ਜਾਂਦੀ ਹੈ, ਪਰ ਇੰਨੀ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਭਾਰੀ ਬਹੁਤ ਜ਼ਿਆਦਾ ਹੋ ਗਈ ਨਾ, ਹੁਣ ਮੈਨੂੰ ਚੱਕਣੀ ਔਖੀ ਹੋ ਜਾਂਦੀ ਆ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਮੈਂ ਆਟਾ ਛਾਣ ਲਿਆ ਜੀ। ਹੁਣ ਟਾਈਮ ਹੋ ਗਿਆ, ਕਿੰਨਾ ਹੋ ਗਿਆ ਸਾਰਾ ਟਾਈਮ ਦੇਖ, 7 ਵੱਜਣੇ ਵਾਲੇ ਆ, ਹੈ 7 ਵੱਜਣੇ ਵਾਲੇ ਨੇ। ਤੇ ਬਸ ਜੀ ਹੁਣ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਆ ਇਹਨੂੰ, ਫਿਰ ਆਪਾਂ ਰੈਸਟ ਦੇ ਲਈ ਰੱਖ ਦਾਂਗੇ। ਹੋਰ ਸੁਣਾਓ ਜੀ, ਸਾਰੇ ਠੀਕ ਹੋ? ਤੇ ਬਸ ਜੀ ਆਪਾਂ ਅੱਜ ਵਲੌਗ ਇੰਨਾ ਕੁ ਸ਼ੂਟ ਕੀਤਾ ਹੈ। ਕੱਲ੍ਹ ਵਾਲੇ ਵਲੌਗ ਦਾ ਤੁਹਾਨੂੰ ਮੈਂ ਦੱਸਤਾ ਵੀ ਕੀ ਹੋਇਆ ਸੀਗਾ, ਤੇ ਉਹਦੇ ਕਰਕੇ ਬਸ ਫਿਰ ਮੇਰਾ ਅੱਜ ਆਪਾਂ ਲਾਈਵ ਆਏ ਆ, ਪਰ ਲਾਈਵ ਆ ਕੇ ਵਧੀਆ ਬਹੁਤ ਲੱਗਿਆ, ਗੱਲਾਂ ਕਰਦੀਆਂ ਵਧੀਆ ਲੱਗੀਆਂ ਹਨਾ। ਆਇਆ ਕਰਾਂਗੇ ਆਪਾਂ ਹਫਤੇ ਦੇ ਵਿੱਚ ਇੱਕ ਵਾਰ ਲਾਈਵ ਜ਼ਰੂਰ ਆਇਆ ਕਰਾਂਗੇ, ਜਾਂ ਦੇਖਦੇ ਹਾਂ ਵੀ ਹਫਤੇ ਦੇ ਵਿੱਚ ਇੱਕ ਵਾਰ ਆਇਆ ਕਰਾਂਗੇ ਜਾਂ ਫਿਰ ਆਪਾਂ ਆਇਆ ਕਰਾਂਗੇ, ਦੇਖਾਂਗੇ ਜਿੰਨਾ ਕੁ ਟਾਈਮ ਲੱਗਿਆ ਕਰੂ ਜਿਹੜੇ ਹਿਸਾਬ ਨਾਲ। ਕੀ ਪਤਾ ਦੂਏ ਤੀਏ ਦਿਨ ਵੀ ਆ ਜਾਇਆ ਕਰੀਏ, ਹਫਤੇ 'ਚ 3 ਵਾਰ ਆ ਜਾਇਆ ਕਰੀਏ, ਇਹ ਵੀ ਨਹੀਂ ਪਤਾ ਹੈਗਾ। ਚੱਲ ਪੜ੍ਹ ਜਾ ਕੇ। ਤੇ ਬਸ ਜੀ ਹੁਣ ਆਪਾਂ ਆਟਾ ਗੁੰਨ ਕੇ ਰੱਖ ਦਾਂਗੇ, ਕਿਉਂਕਿ ਸ਼ਾਇਦ ਪਾਪਾ ਬਸ ਆਉਣ ਵਾਲੇ ਆ, ਉਹ ਕੱਪੜੇ ਫੜਨ ਗਏ ਹੋਏ ਸੀਗੇ। ਅਸੀਂ ਖੰਨੇ ਤੇ ਕਰਵਾ ਲੈਂਦੇ ਹੁੰਦੇ ਆ ਕੱਪੜੇ ਪ੍ਰੈਸ। ਮੈਨੂੰ ਹੋਰ ਸਾਰੇ ਕੰਮ ਮੈਂ ਤੁਹਾਨੂੰ ਪਹਿਲਾਂ ਵੀ ਵਲੌਗਸ 'ਚ ਦੱਸਿਆ ਹੋਇਆ, ਮੈਂ ਤੁਹਾਨੂੰ ਸਾਰੇ ਵਲੌਗਸ ਵਿੱਚ ਦੱਸਿਆ ਹੋਇਆ ਵੀ ਮੈਨੂੰ ਸਾਰੇ ਕੰਮ ਕਰਨੇ ਵਧੀਆ ਲੱਗਦੇ ਨੇ, ਸਿਰਫ ਇੱਕ ਕੰਮ ਛੱਡ ਕੇ ਪ੍ਰੈਸ। ਮੈਨੂੰ ਪ੍ਰੈਸ ਕਰਨੀ ਬਿਲਕੁਲ ਵੀ ਪਸੰਦ ਨਹੀਂ ਹੈਗੀ, ਬਿਲਕੁਲ ਵੀ ਪਸੰਦ ਨਹੀਂ ਹੈਗੀ। ਮੈਂ ਬੋਰ ਹੋ ਜਾਂਦੀ ਹਾਂ ਪ੍ਰੈਸ ਕਰਦੀ ਕਰਦੀ। ਬੋਰ ਵੀ ਕੀ, ਮੈਂ ਇੱਕ ਅੱਧਾ ਹੋਵੇ ਨਾ ਫਿਰ ਤਾਂ ਕਰ ਲੈਂਦੀ ਹਾਂ। ਤੁਹਾਨੂੰ ਪਤਾ ਵੀ ਪੈਂਟਾਂ ਵਗੈਰਾ ਨੂੰ ਨਾ ਬਹੁਤ ਜੀਨ ਦੀਆਂ ਨੂੰ ਨਹੀਂ ਨਿਕਲਦੇ ਹੈਗੇ ਬਲ ਵਗੈਰਾ ਜੇ, ਤੇ ਸ਼ਾਇਦ ਪਾਪਾ ਨੂੰ ਐਨ ਪ੍ਰੈਸ ਚਾਹੀਦੀ ਆ ਵਧੀਆ, ਐਨ ਵੀ ਐਨ ਤਰੀਜਾਂ ਵਾਲੀ, ਤਰੀਜਾਂ ਹੀ ਹੁੰਦੀਆਂ ਕੀ ਹੁੰਦੀਆਂ ਨੇ ਉਹ ਵੀ ਐਨ ਬਣੀ ਹੋਵੇ ਵਧੀਆ ਪ੍ਰੈਸ ਹਨਾ। ਮੇਰੇ ਤੋਂ ਨਹੀਂ ਇੰਨੀ ਹੁੰਦੀ ਹੈਗੀ, ਮੈਂ ਸ਼ੁਰੂ ਤੋਂ ਹੀ ਮੈਨੂੰ ਵਧੀਆ ਨਹੀਂ ਲੱਗਦੀ ਪ੍ਰੈਸ ਕਰਨੀ, ਤਾਂ ਕਰਕੇ ਜੀ ਬਸ ਆਪਾਂ ਹੁਣ ਆਪਣਾ ਪ੍ਰੈਸ ਵਾਲਾ ਕੰਮ ਆਪਾਂ ਖੰਨੇ ਹੀ ਰੱਖਿਆ ਹੋਇਆ। ਵੈਸੇ ਮੈਂ ਪਿੰਡ ਚੋਂ ਵੀ ਕਰਵਾਉਂਦੀ ਹੁੰਦੀ ਸੀ, ਕਈ ਵਾਰ ਮੈਂ ਕਰਵਾ ਲੈਂਦੀ ਸੀਗੀ, ਤੇ ਪਰ ਸਾਨੂੰ ਪਿੰਡ 'ਚੋਂ ਨਾ ਪਾਪਾ ਸਿਆਣਾ ਹੋ ਗਿਆ ਜੀ ਤੋਂ ਅਸੀਂ ਕਰਵਾਉਂਦੇ ਸੀਗੇ। ਉਹ ਥੋੜ੍ਹੇ ਜਿਹੇ ਹੁਣ ਬੁਢਾਪੇ ਜਿਹੇ 'ਚ ਆ ਗਏ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਮਤਲਬ ਕਿ ਉਹਨਾਂ ਨੇ ਕਈ ਵਾਰ ਕੱਪੜੇ ਖਰਾਬ ਜਿਹੇ ਕਰਤੇ, ਤਾਂ ਕਰਕੇ ਹੁਣ ਉਹ ਨਹੀਂ ਕਰਦੀ ਹੈਗੀ। ਬਸ ਜੀ ਇੱਥੇ ਹੁਣ ਆਪਾਂ ਆਟੇ ਨੂੰ ਮੁੱਕੀ ਦੇ ਕੇ ਰੱਖ ਦਾਂਗੇ ਰੈਸਟ ਦੇ ਲਈ। ਹੁਣ ਤਾਂ ਜਿੰਨਾ ਮਰਜ਼ੀ ਪਤਲਾ ਗੁੰਨ ਲਓ, ਜਦ ਆਟਾ ਕੈੜਾ ਹੋ ਜਾਂਦਾ, ਕਿਉਂਕਿ ਸਿਆਲ ਕਰਕੇ ਥੋੜ੍ਹਾ ਜਿਹਾ ਠੀਕ ਜੇ ਗੁੰਨਣਾ ਪੈਂਦਾ ਏ। ਪਤਲਾ ਪਤਲਾ ਕਰਕੇ ਰੱਖ ਗੁੰਨ ਕੇ ਫਿਰ ਕੈੜਾ ਹੀ ਹੋ ਜਾਂਦਾ ਪਿਆ ਪਿਆ। ਤੇ ਸਹਿਜ ਅੱਜ ਮੈਂ ਬਣਾਏ ਸੀਗੇ ਸ਼ਲਗਮ, ਅੱਜ ਸਵੇਰੇ ਬਣਾ ਲਏ ਸੀਗੇ, ਤੇ ਸਹਿਜ ਰੌਲਾ ਪਾਉਂਦੀ ਆ, ਕਹਿੰਦੀ ਮੈਂ ਨਹੀਂ ਖਾਣੇ। ਸਵੇਰੇ ਸਕੂਲ ਨੂੰ ਵੀ ਇੱਕ ਰੋਟੀ ਖਾ ਕੇ ਆਈ ਆ।
ਮੈਂ ਸਕੂਲ ਨੂੰ ਪਾਤੇ ਸੀਗੇ ਧੱਕੇ ਨਾਲ, ਮੈਂ ਕਿਹਾ ਖਾ ਕੇ ਆਉਣੇ ਪੈਣੇ ਆ। ਫਿਰ ਇੱਕੋ ਖਾ ਕੇ ਆਈ ਆ, ਆਪਣੇ ਸਬਜ਼ੀ ਸਾਰੀ ਟਿਫਨ 'ਚ ਉੱਦਾਂ ਹੀ ਪਈ ਆ। ਹੁਣ ਦੇਖਦੀ ਹਾਂ, ਸ਼ਾਇਦ ਪਾਪਾ ਨੂੰ ਕਿਹਾ। ਹੁਣ ਤਾਂ ਮੈਂ ਸਾਡੇ ਦੀਦੀ ਨੇ ਹਨਾ, ਤੁਹਾਨੂੰ ਮੈਂ ਦੱਸਿਆ ਮਨਪ੍ਰੀਤ ਦੀਦੀ, ਅਸੀਂ ਇੱਕ ਦੂਜੇ ਤੋਂ ਲੈ ਲੈਂਦੀਆਂ ਦਾਲ ਸਬਜ਼ੀ, ਜੇ ਉਹਨਾਂ ਨੂੰ ਜ਼ਰੂਰਤ ਹੁੰਦੀ ਆ ਉਹਨਾਂ ਦੇ ਬੱਚਿਆਂ ਨੂੰ ਜਾਂ ਦੀਦੀ ਉਹਨਾਂ ਨੂੰ, ਉਹ ਇੱਧਰੋਂ ਲੈ ਜਾਂਦੇ ਨੇ ਤੇ ਮੈਂ ਦੀਦੀ ਕੋਲੋਂ ਲੈ ਲੈਂਦੀ ਹਾਂ। ਹੁਣ ਦੀਦੀ ਨੂੰ ਕਿਹਾ, ਮੈਂ ਕਿਹਾ ਦੀਦੀ ਵੀ ਸਬਜ਼ੀ ਕੀ ਬਣਾਉਣਾ? ਕਹਿੰਦੀ ਭੁਰਜੀ ਬਣਾਉਣੀ ਆ ਭੰਬੋਲ ਦੀ, ਪਤਾ ਨਹੀਂ ਉਹ ਵੀ ਖਾਊਗੀ ਪਤਾ ਨਹੀਂ। ਪਰ ਮੈਂ ਸ਼ਾਇਦ ਪਾਪਾ ਨੂੰ ਕਹਿ ਤਾ, ਮੈਂ ਕਿਹਾ ਪਨੀਰ ਲੈ ਆਇਓ ਥੋੜ੍ਹਾ ਜਿਹਾ ਆਉਂਦੇ ਹੋਏ, ਵੀ ਸਵੇਰੇ ਫਿਰ ਮੈਂ ਇਹਨਾਂ ਨੂੰ ਭੁਰਜੀ ਬਣਾ ਕੇ ਦੇ ਦੂੰ। ਇੱਕ ਤਾਂ ਪਨੀਰ ਦੀ ਭੁਰਜੀ ਵੀ ਨਹੀਂ ਖਾਂਦੇ ਹੈਗੇ, ਬਹੁਤ ਤੰਗ ਕਰਦੇ ਨੇ ਨਿਆਣੇ। ਭੁਰਜੀ ਵੀ ਨਹੀਂ ਖਾਣੀ ਹੈਗੀ ਅਸੀਂ ਪਨੀਰ ਦੀ।
ਗਲਤੀਆਂ ਮੈਨੂੰ ਲੱਗਿਆ ਜ਼ਿਆਦਾ ਪੈ ਗਈਆਂ ਹੋਣੀਆਂ।
ਹੈਂ?
ਚਾਰੀ ਮੈਨੂੰ ਲੱਗਿਆ ਗਲਤੀਆਂ ਜ਼ਿਆਦਾ ਪੈ ਗਈਆਂ ਹੋਣੀਆਂ।
ਕੀ?
ਪੜ੍ਹਨੀ ਇੱਥੇ ਤੱਕ।
ਚੱਲ ਖਾ ਲੈ ਫਿਰ, ਪਰ ਪੜ੍ਹ ਪੁੱਤ।
ਪੜ੍ਹ ਰਿਹਾ ਬਸ।
ਬੈਠਾ ਖਾਈ ਵੀ ਚੱਲ, ਪੜ੍ਹੀ ਵੀ ਚੱਲ।
ਯਾਰ ਮੈਂ ਹਿੰਦੀ ਹੋਆ, ਠੀਕ ਹੈ, ਹਿੰਦੀ ਸੌਖਾ, ਉਹਦੇ ਬਾਅਦ ਮਾੜਾ ਮੈਂ ਬਾਹਰ ਗਿਆ।
ਚਲੋ ਜੀ, ਹੁਣ ਮੈਂ ਆਟੇ ਨੂੰ ਰੱਖ ਦੂੰਗੀ ਰੈਸਟ ਦੇ ਲਈ, ਇਹਨੂੰ ਮੈਂ ਹੁਣ ਕੱਢ ਦਿੰਦੀ ਹਾਂ।
ਠੀਕ ਹੈ।
ਉਸ ਤੋਂ ਬਾਅਦ ਹੁਣ ਮੈਂ ਭਾਂਡੇ ਵਾਸ਼ ਕਰ ਦੇਣਾ, ਬਰਤਨ ਵਾਸ਼ ਕਰਕੇ ਤੁਹਾਨੂੰ ਮਿਲਦੇ ਆ ਜੀ ਆਪਾਂ ਫਿਰ।
वैसे ही घर में पैसों की तंगी है, ऐसे में एक एक पैसा बहुत जरूरी है बेटा। हाँ माँ जी, लेकिन आपकी तबीयत भी तो जरूरी है ना।
ਚਲੋ ਆਪਣਾ ਤੁਸੀਂ ਦੁੱਧ ਚੱਕ ਲਓ ਹੁਣ।
ਉੱਚੀ ਆਵਾਜ਼ ਕਰੀ।
ਚੱਕ ਲਓ।
ਤੁਸੀਂ ਵੀਡੀਓ
ਠੰਡ ਲੱਗਦੀ ਆ।
ਹਾਏ, ਵੀਡੀਓ ਮੈਂ ਉੱਧਰ ਚੱਲੀ ਬਸ, ਤੁਸੀਂ, ਮੈਂ ਤਾਂ ਚੱਲੀ ਹੁਣ ਐਡਿਟ ਕਰਨੀ ਆ, ਤੁਸੀਂ ਆਹ ਕਹਾਣੀ ਦੇਖ ਲਓ, ਦੁੱਧ ਪੀ ਲਓ। ਹਾਂਜੀ, ਆਪਾਂ ਹੁਣ ਜੀ ਇਹ ਵਲੌਗ ਦਾ ਇੱਥੇ ਹੀ ਕਰ ਦੇਣਾ ਜੀ ਐਂਡ। ਮਿਲਾਂਗੇ ਜੀ ਕੱਲ੍ਹ ਨੂੰ ਆਪਾਂ। ਉਹ ਤਾਂ ਮਾੜੀ ਜੀ ਘੱਟ ਕਰ ਲਿਓ, ਪਰ ਇੱਧਰ ਨੂੰ ਮੈਨੂੰ ਆਵਾਜ਼ ਆਊਗੀ। ਹੁਣ ਆਪਾਂ ਲੱਗਣਾ ਜੀ ਵੀਡੀਓ ਐਡਿਟ ਕਰਨ। ਤੇ ਰੋਟੀ ਪਾਣੀ ਆਪਾਂ ਖਾ ਲਈ ਜੀ, 8 ਵੱਜ ਗਏ, ਕਿਉਂਕਿ ਹੁਣ ਸ਼ਾਇਦ ਪਾਪਾ ਜਲਦੀ ਆ ਗਏ ਸੀਗੇ ਸਿਆਲਾਂ ਕਰਕੇ। ਹੁਣ ਜਲਦੀ, ਅੱਜ ਕੰਮ ਹੈ ਨਹੀਂ ਸੀਗਾ, ਫ੍ਰੀ ਸੀਗੇ। ਇਹਨਾਂ ਨੇ ਆਪਣੇ ਥੋੜ੍ਹੇ ਬਹੁਤੇ ਕੰਮ ਕਰਾਉਣੇ ਸੀਗੇ, ਕਟਿੰਗ ਵਗੈਰਾ ਕਰਾਉਣੀ ਸੀਗੀ, ਥੋੜ੍ਹੇ ਜਿਹੇ ਹੋਰ ਕੰਮ ਸੀਗੇ ਇਹਨਾਂ ਨੂੰ, ਉਹ ਕੰਮ ਕੀਤੇ ਇਹਨਾਂ ਨੇ। ਤੇ ਬਸ ਜੀ ਹੁਣ ਆਪਾਂ, ਮੈਂ ਇੱਧਰਲੇ ਰੂਮ 'ਚ ਬੈਠ ਕੇ ਫਿਰ ਕਰਦੀ ਹੁੰਦੀ ਹਾਂ ਐਡੀਟਿੰਗ, ਕਿਉਂਕਿ ਉੱਧਰ ਹੁਣ ਉਹਨਾਂ ਨੇ ਕਹਾਣੀਆਂ ਦੇਖਣੀਆਂ ਨੇ, ਸੈਦੇ ਪਾਪਾ ਵੀ ਨਾਲ ਦੇਖਦੇ ਹੁੰਦੇ ਨੇ, ਤਿੰਨੇ ਜਾਣੇ ਇਹਨਾਂ ਨੇ ਕਹਾਣੀਆਂ ਦੇਖਣਗੇ ਤੇ ਫਿਰ ਉਸ ਤੋਂ ਬਾਅਦ ਸੌਣਗੇ ਕਹਾਣੀਆਂ ਦੇਖ ਕੇ, ਹੈ ਨਾ। ਤੇ ਰੋਟੀ ਅਸੀਂ ਖਾ ਲਈ ਜੀ, ਕੰਮ ਕਾਰ ਸਾਰੇ ਨਿਬੜ ਗਏ, ਦੁੱਧ ਮੈਂ ਦੇ ਤਾ ਇਹਨਾਂ ਨੂੰ ਬੱਚਿਆਂ ਨੂੰ, ਤੇ ਸ਼ਾਇਦ ਪਾਪਾ ਵੀ ਹੁਣ ਪੀ ਰਹੇ ਨੇ, ਮੈਂ ਦੁੱਧ ਪੀਂਦੀ ਨਹੀਂ ਹੈਗੀ ਤੇ ਤਾਂ ਹੀ ਤਾਂ ਮੋਟਾਪਾ ਆਇਆ ਹੋਇਆ, ਜੇ ਦੁੱਧ ਪੀਵਾਂ ਕੀ ਪਤਾ ਨਾ ਵੀ ਆਵੇ, ਹੈ ਨਾ। ਤੇ ਇਹ ਵਲੌਗ ਦਾ ਹੁਣ ਆਪਾਂ ਇੱਥੇ ਕਰਦੇ ਹਾਂ ਐਂਡ। ਮਿਲਾਂਗੇ ਜੀ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਲਾਈਕ ਕਰਨਾ ਨਹੀਂ ਭੁੱਲਣਾ, ਕਮੈਂਟ ਕਰਨਾ ਨਹੀਂ ਭੁੱਲਣਾ ਹੈਗਾ, ਔਰ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ।
ਔਰ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਮਿਲਾਂਗੇ ਜੀ ਆਪਾਂ ਹੁਣ ਕੱਲ੍ਹ ਨੂੰ। ਓਕੇ ਜੀ, bye bye, good night, take care, bye bye.